ਕਿਸਾਨਾਂ ਦਾ ਦਿੱਲੀ ਮੋਰਚੇ 'ਚ ਅੱਜ ਛੇਵੇਂ ਦਿਨ ਵੀ ਦਾਖਲ ਹੋ ਗਏ ਅਤੇ ਅੱਜ ਦਾ ਦਿਨ ਅੰਦੋਲਨ ਲਈ ਬਹੁਤ ਅਹਿਮ ਹੋਣ ਜਾ ਰਿਹਾ ਹੈ। ਚੰਡੀਗੜ੍ਹ ਵਿੱਚ ਕੇਂਦਰੀ ਮੰਤਰੀ ਅਤੇ ਕਿਸਾਨ ਆਗੂਆਂ ਵਿੱਚ ਗੱਲਬਾਤ ਹੋਵੇਗੀ। ਇਸ ਬੈਠਕ ਵਿੱਚ ਨਿਕਲਣ ਵਾਲੇ ਫੈਸਲੇ ਦਾ ਇਸ ਅੰਦੋਲਨ ਨੂੰ ਪ੍ਰਭਾਵਿਤ ਕਰੇਗਾ। ਇਸ ਲਈ ਅੱਜ ਦਾ ਦਿਨ ਕਿਸਾਨਾਂ ਲਈ ਬਹੁਤ ਅਹਿਮ ਰਹਿਣਗੇ। ਬੈਠਕ ਕਰਨ ਵਾਸਤੇ ਕਿਸਾਨ ਪੁੱਜ ਚੁੱਕੇ ਹਨ ਅਤੇ ਹੁਣ ਵੱਡਾ ਸਵਾਲ ਇਹ ਵੀ ਉੱਠਦਾ ਹੈ ਕਿ ਅੱਜ ਦੀ ਬੈਠਕ ਵਿੱਚ ਕੋਈ ਹੱਲ ਨਿਕਲੇਗਾ ਜਾਂ ਨਹੀਂ ਨਿਕਲੇਗਾ।
ਨਾ, ਸੈਂਟਰ ਯੂਨੀਵਰਸਿਟੀ ਦਿੱਕਤ ਨਹੀਂ ਨਾ, ਸੈਂਟਰ ਨਹੀਂ ਨਹੀਂ ਹੈ ਨਾ।
ਖੁੱਡੀਆਂ।
ਕੁੱਡੀਆਂ।
ਖੁੱਡੀਆਂ, ਖੁੱਡੀਆਂ।
ਸਾਨੂੰ ਤਾਂ ਗੱਡੀ ਬਣ ਸਾਨੂੰ ਹਾਂ ਤੈਨੂੰ ਬਗੈਰ।